ਜਿੰਨੇ ਵੀ ਖਰੜ ਦੇ ਸੀਨੀਅਰ ਸਿਟੀਜ਼ਨ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਤੁਹਾਡਾ ਰਿਣ ਨਹੀਂ ਉਤਾਰ ਸਕਦਾ, ਕਿਉਂਕਿ ਪਹਿਲਾਂ ਵੀ ਤੁਸੀਂ ਮੈਨੂੰ ਦੋ ਦੋ ਵਾਰਡ ਦੇ ਐਮਸੀ ਬਣਾਏ, ਮੇਰੀ ਵਾਈਫ ਨੂੰ ਵੀ ਐਮਸੀ ਬਣਾਇਆ ਤੇ ਮੈਨੂੰ ਵੀ ਐਮਸੀ ਬਣਾਇਆ, ਤੇ ਹੁਣ ਇੱਕ ਹੋਰ ਤੁਸੀਂ ਅਹੁਦਾ ਦੇ ਦਿੱਤਾ ਹੈ, ਸੀਨੀਅਰ ਸਿਟੀਜ਼ਨ ਕੌਂਸਲ ਦਾ ਪ੍ਰਧਾਨ ਬਣਾਇਆ। ਮੈਂ ਸੋਚ ਰਿਹਾ ਕਿ ਅਸੀਂ ਜਿਹੜੇ ਬਜ਼ੁਰਗ ਹੈ, ਕਈ ਇਸ ਤਰ੍ਹਾਂ ਦੇ ਹੈਗੇ, ਕਿਸੇ ਦੇ ਆਪਰੇਸ਼ਨ ਹੈ, ਕਿਸੇ ਦਾ ਕੁਛ ਹੈ, ਅਸੀਂ ਉਹਦੀ ਕੀ ਮਦਦ ਕਰ ਸਕਦੇ ਹਾਂ, ਉਹ ਮਦਦ ਕਰੀਏ। ਕਿਸੇ ਬੱਚੇ ਦੀ ਪੜ੍ਹਾਈ ਤੋਂ ਰਹਿ ਰਿਹਾ, ਵੰਚਿਤ ਹੈ, ਉਹਦੀ ਕੋਈ ਫੀਸ ਦੀ ਦਿੱਕਤ ਹੈ ਕੁਛ, ਅਸੀਂ ਉਹਦੇ 'ਚ ਕੀ ਮਦਦ ਕਰ ਸਕਦੇ ਹਾਂ। ਪੂਰੇ ਸ਼ਹਿਰ ਦੇ ਖਰੜ ਦੇ ਕੋਈ ਵੀ ਆਉਂਦਾ ਹੈ, ਅਸੀਂ ਉਹਦਾ ਪਹਿਲੇ, ਪੂਰੇ ਸ਼ਹਿਰ ਦੇ ਲੋਕ ਭਲੀ ਭਾਂਤੀ ਜਿਹੜੇ ਦੇਖ ਰਹੇ ਆ ਤੁਹਾਡੇ ਮਾਧਿਅਮ ਨਾਲ, ਉਹਨਾਂ ਨੂੰ ਪਤਾ ਹੈ ਕਿ ਮੇਰੇ ਕੋਲ ਕੋਈ ਵੀ ਖਰੜ ਸ਼ਹਿਰ ਦਾ ਬੰਦਾ ਆ ਜਾਏ, ਕਿਸੇ ਨੇ ਮਾਯੂਸ ਹੋ ਕੇ ਨਹੀਂ, ਜਾਂ ਕਿ ਜੋ ਮੈਂ ਕਰ ਸਕਦਾ ਮੈਂ ਕਰਦਾ, ਤੇ ਮੈਂ ਇਹ ਸੇਵਾ ਕਰਦਾ ਆਇਆ।
ਸੰਸਥਾ ਨੂੰ ਕੀਤਾ ਹੈ ਜੀ, ਇਲੈਕਸ਼ਨ ਵੀ ਬਹੁਤ ਪੈਸਾ ਖਰਚਿਆ ਤੁਸੀਂ। ਇਲੈਕਸ਼ਨ ਮਾ ਵੀ ਜਦੋਂ ਪਹਿਲੀ ਵਾਰ ਤੁਸੀਂ ਜਿੱਤੇ ਤੇ ਪਿੰਡ ਦਾ ਪਹਿਲੇ ਹੀ ਨੁਹਾਰ ਆਪਣੇ ਕੋਲ ਤੇ ਹੀ ਜਿਹੜਾ ਤੁਸੀਂ ਤਕਰੀਬਨ 70-80 ਲੱਖ ਰੁਪਇਆ ਲਾ ਕੇ ਪਿੰਡ ਦੀਆਂ ਨਾਲੀਆਂ, ਗਲੀਆਂ, ਸਾਰਾ ਕੁਝ ਤੁਸੀਂ ਆਪ ਕਰਾ। ਕਿਆ ਘਰ ਦੇ ਨਹੀਂ ਰੋਕਦੇ ਵੀ ਫਜ਼ੂਲ ਖਰਚੀ ਕਰ ਰਹੇ ਹੋ?
ਸਭ ਇੱਥੇ ਹੀ ਹੈ, ਪਤਾ ਨਹੀਂ ਮੇਰੇ ਅੱਜ ਹੈਗਾ, ਕੱਲ੍ਹ ਤੁਹਾਡੇ ਮੈਂ ਇੱਥੇ ਮਿਲਾਂ ਨਾ ਮਿਲਾਂ। ਮੈਂ ਕੁਛ ਇਸ ਦੁਨੀਆ 'ਚ ਜੇ ਲੈ ਕੇ ਜਾਵਾਂਗਾ ਤਾਂ ਦੁਆਵਾਂ ਲੈ ਕੇ ਜਾਵਾਂਗਾ। ਮੈਂ ਨਾ ਤੇ ਇਹ ਘਰ ਬਾਰ, ਕੋਠੀਆਂ, ਕਾਰਾਂ ਕੁਛ ਨਹੀਂ ਲੈ ਕੇ ਜਾਣਾ, ਠੀਕ ਹੈ ਜੀ। ਉਹ ਪਹਿਲੇ ਤਾਂ ਤੇਰ੍ਹਵੀਂ ਹੁੰਦੀ ਸੀ, ਅੱਜ ਕੱਲ੍ਹ ਤਾਂ ਤੀਜੇ ਦਿਨ ਹੀ ਭੋਗ ਪਾਉਂਦੇ। ਮੈਂ ਮਾਣ ਉਸ ਚੀਜ਼ ਤੇ ਕਰਾਂ ਜਿਹੜੀ ਮੇਰੀ ਹੋਵੇ, ਜਿਹੜੀ ਚੀਜ਼ ਮੇਰੀ ਹੈ ਹੀ ਨਹੀਂ। ਇਹ ਤੇ ਕਮਾਏਗਾ ਤੂੰ, ਖਾਏਗਾ ਕੋਈ ਹੋਰ। ਤੇ ਜੇ ਜਿਹੜੀ ਇਸ ਜਨਮ ਦੇ ਵਿੱਚ ਜੇ ਅਸੀਂ ਕਿਸੇ ਦਾ ਕੋਈ ਭਲਾ ਕਰ ਜਾਈਏ, ਉਹ ਸਾਡੇ ਨਾਲ ਜਾਣਾ ਹੈ। ਅਸੀਂ ਜਿੰਨਾ ਮਰਜ਼ੀ ਉੱਤੇ ਲੱਗੇ ਰਹੀਏ ਜੀ, ਮੈਂ ਇਹ ਬਣਾ ਲਿਆ, ਮੈਂ ਕੋਠੀਆਂ ਬਣਾ ਲਈਆਂ, ਮੈਂ ਕਾਰਾਂ ਬਣਾ ਲਈਆਂ, ਸਭ ਇੱਥੇ ਹੀ ਰਹਿ ਜਾਣਾ। ਜਿਹੜੀਆਂ ਲੋਕਾਂ ਦੁਆਵਾਂ ਲੈ ਜਾਣੀਆਂ, ਉਹ ਮੈਂ ਨਾਲ ਲੈ ਕੇ ਜਾਣਾ। ਉਹਨੂੰ ਮੇਰੇ ਤੋਂ ਕੋਈ ਨਹੀਂ ਖੋਹ ਸਕਦਾ। ਪ੍ਰਾਪਰਟੀ ਮੇਰੇ ਕੋਲ ਕੋਈ ਖੋਹ ਸਕਦਾ ਹੈ, ਸਾਹ ਚਲੇ ਗਏ ਤੇ ਮੇਰੇ ਬਾਅਦ ਵੀ ਕੁਛ ਨਹੀਂ, ਮੈਂ ਨਾਲ ਸੂਈ ਨਹੀਂ ਲੈ ਕੇ। ਤੇ ਮੈਨੂੰ ਇਸ ਚੀਜ਼ ਦਾ ਚਾਨਣ ਹੋ ਗਿਆ ਤੇ ਮੈਂ ਉਹੀ ਕੰਮ ਕਰਨਾ ਕਿ ਮੈਂ ਆਪਣਾ ਜਿਹੜਾ ਆਖਰੀ ਜਨਮ ਹੈ, ਮੈਂ ਸੁਧਾਰ ਲਵਾਂ। ਜਿਹੜੇ ਪਰਮਾਤਮਾ ਨੇ ਮੇਰੇ ਕੋਲ ਕੋਈ ਪਾਪ ਹੋਏ ਜਾਂ ਕੋਈ ਗਲਤੀਆਂ ਹੋਈਆਂ, ਮਹਾਰਾਜ ਮੈਨੂੰ ਬਖਸ਼ ਦੇ ਤੇ ਇਹ ਜਿਹੜੀ ਦੁਆਵਾਂ ਨਾਲ ਉਹਨਾਂ ਦੀ ਬਦੌਲਤ ਮੈਨੂੰ ਇਹ ਕੁਛ ਪੁੰਨ ਪ੍ਰਾਪਤ ਹੋ ਜਾਏ।
ਸੀਨੀਅਰ ਸਿਟੀਜ਼ਨ ਕੌਂਸਲਰ ਖਰੜ ਦੇ ਨਵੇਂ ਪ੍ਰਧਾਨ ਬਣੇ ਨੇ ਹਰਿੰਦਰ ਜੋਲੀ ਜੀ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਬਣੇ ਨੇ, ਵਿਰੋਧੀ ਨੂੰ ਬੜੀ ਟੱਕਰ ਦੇ ਕੇ, ਕਹਿੰਦੇ ਨੇ ਕਈ ਪਾਰਟੀਆਂ ਇੱਕ ਪਾਸੇ ਸੀ, ਹਰਿੰਦਰ ਜੋਲੀ ਜੀ ਜਿਹੜੇ ਨੇ ਇੱਕ ਪਾਸੇ ਸੀ, ਤੇ ਹਰਵਿੰਦਰ ਜੋਲੀ ਜੀ ਨੂੰ ਜਿਹੜਾ ਹੈ ਤਾਜ ਬਖਸ਼ਿਆ ਹੈ, ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਦੇ ਜਿਹੜੇ ਨੇ ਪ੍ਰਧਾਨ ਬਣੇ ਨੇ। ਹਰਿੰਦਰਪਾਲ ਜੋਲੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਸੀਂ ਜਿਹੜੇ ਨੇ ਇਸ ਸੁਸਾਇਟੀ ਦੇ ਸੀਨੀਅਰ ਸਿਟੀਜ਼ਨ ਜਿਹੜੇ ਕੌਂਸਲਰ ਦੇ ਪ੍ਰਧਾਨ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਖਰੜ ਦੇ ਸੀਨੀਅਰ ਸਿਟੀਜ਼ਨ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਤੁਹਾਡਾ ਰਿਣ ਨਹੀਂ ਉਤਾਰ ਸਕਦਾ, ਕਿਉਂਕਿ ਪਹਿਲਾਂ ਵੀ ਤੁਸੀਂ ਮੈਨੂੰ ਦੋ ਦੋ ਵਾਰਡ ਦੇ ਐਮਸੀ ਬਣਾਏ, ਮੇਰੀ ਵਾਈਫ ਨੂੰ ਵੀ ਐਮਸੀ ਬਣਾਇਆ ਤੇ ਮੈਨੂੰ ਵੀ ਐਮਸੀ ਬਣਾਇਆ, ਤੇ ਹੁਣ ਇੱਕ ਹੋਰ ਤੁਸੀਂ ਅਹੁਦਾ ਦੇ ਦਿੱਤਾ ਹੈ ਸੀਨੀਅਰ ਸਿਟੀਜਨ ਕੌਂਸਲ ਦਾ ਪ੍ਰਧਾਨ ਬਣਾ ਕੇ।
ਜੀ।
ਦੇਖੋ, ਮੈਂ ਪਹਿਲੇ ਵੀ ਤੁਹਾਨੂੰ ਦੱਸਣਾ ਚਾਹਾਂ ਕਿ ਅਸੀਂ ਦੋ ਦੋ ਵਾਰਡ ਦੇ ਐਮਸੀ ਹਾਂ, ਸਾਨੂੰ ਉੱਥੇ ਕੌਂਸਲ ਦਾ ਪ੍ਰਧਾਨ ਬਣ ਕੇ ਕੁਝ ਨਹੀਂ ਮਿਲਦਾ। ਉੱਥੇ ਤੇ ਸਿਰਫ ਸਾਡੀ ਇਹ ਕਿ ਸੇਵਾ ਕਰਨੀ ਹੈ। ਮਕਸਦ ਹੈ ਕਿ 16 ਸਾਲ ਤੋਂ ਇਹ ਚੱਲ ਰਹੀ ਸੀ।
ਜੀ।
ਤੇ 16 ਸਾਲ ਤੋਂ ਉੱਥੇ ਕੀ ਹੁੰਦਾ ਸੀ ਕਿ ਕੈਰਮ ਬੋਰਡ ਖੇਲ ਲਿਆ ਜਾਂ ਤਾਸ਼ ਖੇਲ ਲਈ, ਉਹ ਵੀ ਜ਼ਰੂਰੀ ਹੈ। ਚਲੋ ਠੀਕ ਹੈ, ਜਿਹੜੇ ਸੀਨੀਅਰ ਸਿਟੀਜ਼ਨ ਹੈਗੇ ਉਹਨਾਂ ਦਾ ਟਾਈਮ ਪਾਸ ਟਾਈਮ ਪਾਸ ਲਈ ਬਹੁਤ ਜ਼ਰੂਰੀ ਹੈ।
ਟਾਈਮ ਪਾਸ ਲਈ ਬਹੁਤ ਜ਼ਰੂਰੀ ਹੈ। ਹਾਂਜੀ।
ਉਸ ਤੋਂ ਬਾਅਦ ਕੀ ਹੁੰਦਾ ਜੀ, ਆਪਣਾ ਸਾਡਾ ਮਹੀਨੇ ਦੇ ਮਹੀਨੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ ਔਰ ਤੁਹਾਡਾ ਹਨੂਮਾਨ ਚਾਲੀਸਾ ਹਰ ਮਹੀਨੇ ਹੁੰਦਾ ਹੈ, ਉਹ ਵੀ ਜ਼ਰੂਰੀ ਹੈ, ਉਹ ਬਹੁਤ ਜ਼ਰੂਰੀ, ਰੱਬ ਦਾ
ਰੱਬ ਦਾ ਨਾਮ ਲੈਣਾ ਕਹਿੰਦਾ ਸਭ ਤੋਂ ਪਹਿਲਾਂ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਜ਼ਰੂਰੀ ਹੈ। ਤੇ ਲੇਕਿਨ ਅਸੀਂ ਕੁਝ ਜਿਹੜਾ ਮੇਰੇ ਦਿਮਾਗ 'ਚ ਚੱਲਿਆ ਕਿ ਰਹਿੰਦੀ ਜ਼ਿੰਦਗੀ ਜਿਹੜੀ ਹੁਣ ਬਚੀ ਹੈ, 62 ਸਾਲ ਦਾ ਅੱਜ ਹੋ ਗਿਆ, ਤੇ ਕੋਈ ਐਸੇ ਕੰਮ ਕਰ ਜਾਈਏ ਜਿਹੜਾ ਲੋਕਾਂ ਦੀ ਅਸੀਸਾਂ ਮਿਲ ਜਾਣ, ਰਹਿੰਦੇ ਟਾਈਮ ਤੱਕ ਨਾਂ ਲੋਕ ਯਾਦ ਕਰਨ ਵੀ ਕੋਈ ਹੈ ਸੀ ਜਿਹੜਾ ਕੰਮ ਕਰ ਗਿਆ। ਮੇਰਾ ਮਕਸਦ ਉਹੀ ਸੀ। ਮੈਂ ਸਰਦਾਰ ਆਰਪੀ ਸਿੰਘ ਬਾਜਵਾ ਜੀ ਜਿਹੜੇ ਮੇਰੇ ਵਿਰੁੱਧ ਲੜੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ 4 ਸਾਲ ਪਹਿਲੇ ਰਹੇ ਹੋ, ਇੱਕ ਵਾਰੀ ਮੈਨੂੰ ਵੀ ਸੇਵਾ ਦਾ ਮੌਕਾ ਦੇ। ਤੇ ਕਹਿੰਦੇ, ਨਹੀਂ ਜੀ, ਮੈਂ ਇਲੈਕਸ਼ਨ ਲੜਨਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਉਹ ਫਿਰ ਉਹਦੇ 'ਚ ਤੇ ਕੋਈ ਇਲੈਕਸ਼ਨ ਤੇ ਫਿਰ ਹੁਣ ਇਲੈਕਸ਼ਨ ਹੈ, ਆਪਾਂ ਕਿਸੇ ਨੂੰ ਕਿਉਂ, ਸਾਡੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਅਸੀਂ ਮਨਾ ਕਰ ਸਕੀਏ।
ਬਿਲਕੁਲ ਜੀ, ਬਿਲਕੁਲ।
ਪਰ ਮੈਨੂੰ ਜਰਾ ਇੱਕ ਥੋੜਾ ਦੁੱਖ ਹੋਇਆ ਕਿ ਜਿਹੜੀ ਸਾਡੇ ਗੁਰੂ ਘਰ ਦੀ ਸੰਸਥਾ ਹੈ, ਉਹ ਨਿਊਟਰਲ ਹੋਣੀ ਚਾਹੀਦੀ, ਕਦੇ ਕਿਸੇ ਦੀ ਫੇਵਰ ਵਿੱਚ ਕਦੇ ਨਹੀਂ ਚੱਲਣਾ ਚਾਹੀਦਾ। ਗੁਰੂ ਘਰ ਦੇ ਜਿਹੜੇ ਪ੍ਰਧਾਨ ਜੀ ਹੈ, ਉਹ ਓਪਨਲੀ ਸਾਰੇ ਉਹਨੂੰ ਲੈ ਕੇ ਨਾਲ ਚੱਲੇ। ਉਹਦਾ ਮੈਨੂੰ ਥੋੜਾ ਰੋਸ਼ ਹੈ। ਅਸੀਂ ਉਹਨਾਂ ਨੂੰ ਨਾਲ ਮਿਲ ਕੇ ਪ੍ਰਧਾਨ ਬਣਾਇਆ ਸੀ। ਤੇ ਉਹ ਫਿਰ ਇੱਕ ਮੈਂ ਉਹਨਾਂ ਦੇ ਉਹਦੇ ਚ ਦੇਖਿਆ, ਉਹਦੇ ਵਿੱਚ ਉਹਨਾਂ ਨੇ ਇੱਕ ਪਾਇਆ ਮੈਸੇਜ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਰਹਿਣ ਦਿਓ ਤੇ ਕੋਈ ਦੂਜਾ ਉਹ ਬਣ ਜਾਏ। ਮੈਂ ਕਿਹਾ ਜੀ, ਇਹਦੇ ਵਿੱਚ ਮੈਂ ਮਾਫੀ ਚਾਹਾਂਗਾ, ਉਹਨਾਂ ਕੋਲ ਪੁੱਛਣਾ ਚਾਹਾਂਗਾ ਵੀ ਤੁਸੀਂ ਕਿਸ ਅਧਿਕਾਰ ਨਾਲ ਮੈਨੂੰ ਕਹਿ ਰਹੇ ਹੋ?
ਜੀ।
ਜਾਂ ਤੇ ਤੁਹਾਨੂੰ ਸ਼ਹਿਰ ਦਾ ਅਸੀਂ ਕੋਈ ਗਵਰਨਰ ਬਣਾਤਾ, ਜਾਂ ਕੋਈ ਕਿਹੜੇ ਅਧਿਕਾਰ ਨਾਲ ਤੁਸੀਂ ਕਹਿ ਰਹੇ ਹੋ ਵੀ ਉਹ ਚੀਜ਼? ਹਰੇਕ ਦਾ ਰਾਈਟਸ ਹੈ। ਕੱਲ ਤੁਸੀਂ ਵੀ ਕਿਤੇ ਵੀ ਇਲੈਕਸ਼ਨ ਲੜੋ, ਕੱਲ ਤੁਸੀਂ ਐਮਪੀ ਦੇ ਇਲੈਕਸ਼ਨ ਲੜੋ, ਮੈਂ ਕੋਈ ਤੁਹਾਨੂੰ ਕਿਸ ਅਧਿਕਾਰ ਨਾਲ ਕਹਿ ਦਿਆਂ ਵੀ ਤੁਸੀਂ ਨਾ ਲੜੋ ਜੀ, ਤੁਸੀਂ ਉਹਨੂੰ ਲੜੋ?
ਆਜ਼ਾਦ ਦੇਸ਼ ਦੇ ਆਜ਼ਾਦ ਵਾਸੀ ਹਾਂ ਜੀ, ਕੁਝ ਵੀ ਕਰ ਸਕਦੇ ਹਾਂ।
ਤੁਸੀਂ ਕਿਸ ਅਧਿਕਾਰ ਨਾਲ ਕਹਿ ਰਹੇ ਹੋ ਜੀ ਤੁਸੀਂ ਉਹਨਾਂ ਨੂੰ ਮਨਾ ਕੀਤਾ ਸੀ, ਉਹਨਾਂ ਨੇ ਫੇਰ ਲੜੇ?
ਉਹ ਹੈ ਜੀ ਵੋਟਾਂ ਬਣਾ ਲਈਆਂ ਜੀ, ਉਹਨਾਂ ਨੇ ਬਣਾ ਲਈਆਂ। ਦੇਖੋ ਜੀ, ਜੇ ਉਹਨਾਂ ਨੇ ਬਣਾਈਆਂ ਤਾਂ ਅਸੀਂ ਵੀ ਬਣਾ ਲਈਆਂ, ਉਹਦੇ ਵਿੱਚ ਕੋਈ ਨਹੀਂ। ਉਹ ਤਾਂ ਇੱਕ ਜਨਰਲ ਹੈ ਕਿ ਜੇ ਇਲੈਕਸ਼ਨ ਵੀ ਤੇ ਇਹ ਸਭ ਹੁੰਦਾ ਹੈ, ਜੇ ਉਹਨਾਂ ਨੇ ਹੋਰ ਵੋਟਾਂ ਬਣਾਈਆਂ, ਅਸੀਂ ਵੀ ਹੋਰ ਬਣਾ ਲਈਆਂ। ਜੀ। ਜੇ ਉਹ ਨਾ ਬਣਾਉਂਦੇ, ਅਸੀਂ ਵੀ ਨਾ ਬਣਾਉਂਦੇ। ਜੀ। ਤੇ ਗੱਲ ਇਹ ਹੈਗੀ ਹੈ ਕਿ ਗੱਲ ਉਸ ਚੀਜ਼ ਦੀ ਨਹੀਂ ਹੈ, ਮੈਨੂੰ ਉੱਥੇ ਕੁਝ ਨਹੀਂ ਮਿਲਣਾ। ਸਭ ਨਾਲੋਂ ਪਹਿਲੇ ਮੇਰਾ ਪਹਿਲਾ ਹੈਗਾ ਕਿ ਉੱਥੇ ਆਪਣਾ ਜਿਹੜੀ ਹੈ ਐਂਬੂਲੈਂਸ ਲਿੱਤੀ ਜਾਵੇ, ਜਿਹੜੀ ਕਿ ਬਹੁਤ ਜ਼ਰੂਰੀ ਹੈ ਸਾਡੇ ਇਸ ਏਰੀਏ ਦੇ ਵਿੱਚ, ਖਰੜ ਸ਼ਹਿਰ ਦੇ ਵਿੱਚ ਐਂਬੂਲੈਂਸ ਫ੍ਰੀ ਸੇਵਾ ਮੁਸ਼ਕਲ ਨਾਲ, ਜਦੋਂ ਕੋਈ ਲੋੜ ਪੈ ਜਾਏ ਕਿਸੇ ਭਰਾ ਨੂੰ, ਮੁਸ਼ਕਲ ਹੈ। ਸਾਡੇ ਕੋਲ ਡਾਕਟਰਸ ਹੈਗੇ ਇੱਥੇ ਜਿਹੜੇ ਕਹਿੰਦੇ ਜੀ ਅਸੀਂ ਸੇਵਾ ਨਾਲ ਕਰਾਂਗੇ।
ਠੀਕ ਹੈ ਜੀ।
OPD ਅਸੀਂ ਫ੍ਰੀ ਦੇਵਾਂਗੇ, ਅੱਧੀ ਰਾਤ ਨੂੰ ਵੀ ਕੋਈ ਜ਼ਰੂਰਤ ਪੈ ਜਾਏ ਤਾਂ ਅਸੀਂ ਨਾਲ ਚੱਲਣ ਨੂੰ ਤਿਆਰ। ਬਹੁਤ ਵਧੀਆ, ਕਿਉਂਕਿ ਹੈਲਥ ਔਰ ਐਜੂਕੇਸ਼ਨ ਦੋ ਇਸ ਤਰ੍ਹਾਂ ਦੀ ਚੀਜ਼ਾਂ ਹੈਗੀਆਂ ਜਿਹੜੀ ਸਾਡੇ ਸਮਾਜ ਵਾਸਤੇ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਅਸੀਂ ਨਾਲ ਇਹ ਸੋਚ ਰਹੇ ਹਾਂ ਕਿ ਅਸੀਂ ਜਿਹੜੇ ਬਜ਼ੁਰਗ ਹੈ, ਕਈ ਇਸ ਤਰ੍ਹਾਂ ਦੇ ਹੈਗੇ, ਕਿਸੇ ਦੇ ਆਪਰੇਸ਼ਨ ਹੈ, ਕਿਸੇ ਦਾ ਕੁਛ ਹੈ, ਅਸੀਂ ਉਹਦੀ ਕੀ ਮਦਦ ਕਰ ਸਕਦੇ ਹਾਂ, ਉਹ ਮਦਦ ਕਰੀਏ। ਕਿਸੇ ਬੱਚੇ ਦੀ ਪੜ੍ਹਾਈ ਤੋਂ ਰਹਿ ਰਿਹਾ, ਵੰਚਿਤ ਹੈ, ਉਹਦੀ ਕੋਈ ਫੀਸ ਦੀ ਦਿੱਕਤ ਹੈ ਕੁਛ, ਅਸੀਂ ਉਹਦੇ 'ਚ ਕੀ ਮਦਦ ਕਰ ਸਕਦੇ ਹਾਂ, ਅਸੀਂ ਉਹ ਮਦਦ ਕਰੀਏ। ਕਿਸੇ ਬੱਚੀ ਦਾ ਵਿਆਹ ਕਰਾਉਣਾ ਹੈ, ਕੁੜੀਆਂ ਦਾ, ਅਸੀਂ ਉੱਥੇ ਉੱਧਰ ਨਾਲ ਚੱਲੀਏ, ਉਹਨਾਂ ਦਾ ਜੋ ਕੰਨਿਆਦਾਨ ਅਸੀਂ ਕਰ ਸਕੀਏ। ਇਸ ਤੋਂ ਜ਼ਿਆਦਾ ਕੁਝ, ਮਤਲਬ ਕਹਿਣ ਦਾ ਮਤਲਬ ਜੋ ਸਾਨੂੰ ਬਲੈਸਿੰਗ ਮਿਲ ਜਾਣ, ਅਸੀਂ ਉਹ ਬਲੈਸਿੰਗ ਲੈਣੀ।
ਇਹ ਇੱਕ ਗੱਲ ਤੁਸੀਂ ਕਿਹਾ ਕਿ ਗਰੀਬ ਦੀ ਮਦਦ ਕਰਨੀ ਹੈ, ਕਿਸੇ ਲੜਕੀ ਦਾ ਵਿਆਹ ਕਰਨਾ ਹੈ, ਇਹ ਖਰੜ ਤੱਕ ਹੀ ਸੀਮਿਤ ਹੈ ਕਿ ਖਰੜ ਤੋਂ ਬਾਹਰ ਦਾ ਵੀ ਅਗਰ ਕੋਈ ਗਰੀਬ ਆਂਦਾ ਹੈ, ਜਿਸ ਦਾ ਕੋਈ ਉਸ ਨੂੰ ਕਹਿੰਦੇ ਨਾ ਇੱਕ ਚਾਨਣ ਦਾ ਇੱਕ ਚਮਕਾਰਾ ਵੀ ਜੇ ਕਿਸੇ ਨੂੰ ਦਿਖਦਾ, ਉਹ ਉਸ ਨੂੰ ਬਹੁਤ, ਸ਼ਾਇਦ ਸਾਡੀ ਇਸ ਵੀਡੀਓ ਦੇ ਖਬਰ ਤੋਂ ਬਾਅਦ ਤੁਹਾਡੇ ਤੱਕ ਪਹੁੰਚ ਕਰਨਗੇ, ਕਿਉਂਕਿ ਜਿਹੜੇ ਗਰੀਬ ਨੇ ਉਹ ਧੀਆਂ, ਉਹਨਾਂ ਧੀਆਂ ਦਾ ਵਿਆਹ ਕਰਨਾ ਉਹਨਾਂ ਨੂੰ ਬਹੁਤ ਔਖਾ, ਕਿ ਅੱਜ ਕੱਲ੍ਹ ਦਾ ਮਹਿੰਗਾਈ ਦਾ ਜ਼ਮਾਨਾ, ਉਹ ਵੀ ਤੁਹਾਡੇ ਤੱਕ ਪਹੁੰਚ ਕਰ ਸਕਦੇ ਨੇ ਕਿ ਖਰੜ ਤੱਕ ਹੀ ਸੀਮਿਤ ਰਹੋਗੇ ਕਿ ਲਾਗ ਪਾਸ ਦੇ ਬਾਹਰ ਤੱਕ ਦਾ ਵੀ ਕਰਾਂਗੇ?
ਹਜੇ ਸਾਡੀ ਸਟਾਰਟਿੰਗ ਹੈ। ਅਸੀਂ ਕਿਉਂਕਿ ਹਜੇ ਕੋਈ ਫੰਡ ਮੈਂ ਆਪਣੇ ਕੋਲੋਂ ਹੀ ਖਰਚਣੇ ਆ, ਹਜੇ ਕੋਈ ਫੰਡ ਜਨਰੇਟ ਨਹੀਂ ਹੋਏ, ਤੇ ਪਹਿਲੇ ਅਸੀਂ ਖਰੜ ਤੱਕ ਸੀਮਿਤ ਹਾਂ। ਸਾਨੂੰ ਰੱਬ ਇੰਨੀ ਸ਼ਕਤੀ ਦੇ, ਇੰਨੀ ਸਮਰੱਥਾ ਦੇ ਕਿ ਅਸੀਂ ਪੂਰੇ ਇੰਡੀਆ ਦਾ ਹੀ ਕਰ ਸਕੀਏ, ਲੇਕਿਨ ਹਜੇ ਇੱਕ ਸਾਡੀ ਸ਼ੁਰੂਆਤ ਹੈ।
ਠੀਕ ਹੈ।
ਮੈਂ ਐਵੇਂ ਕਿਸੇ ਨੂੰ ਕਹਿ ਦਿਆਂ ਜੀ ਅਸੀਂ ਤੇ ਪੰਜਾਬ ਦੇ ਪੂਰੇ ਕਰਾਂਗੇ ਔਰ ਕੱਲ੍ਹ ਨੂੰ ਨਾ ਕਰ ਸਕੀਏ ਤਾਂ ਉਹਦੇ ਵਿੱਚ ਸਾਡੀ ਫਿਰ ਉਹਦੇ ਵਿੱਚ ਬੇਇੱਜ਼ਤੀ ਹੈ। ਅਸੀਂ ਅਜੇ ਸ਼ੁਰੂਆਤ ਕੀਤੀ ਹੈ, ਅਸੀਂ ਖਰੜ ਦੇ ਲੈਵਲ ਤੇ ਕੀ ਪਤਾ ਹੁਣ ਸਾਡੇ ਨਾਲ ਕਿੰਨੇ ਭਰਾ ਹੋਰ ਜੁੜਦੇ ਆ, ਅਸੀਂ ਇਸ ਸੰਸਥਾ ਨੂੰ ਕਿਸ ਲੈਵਲ ਤੇ ਲੈ ਕੇ ਜਾਈਏ। ਰੱਬ ਤੋਂ ਅਰਦਾਸ ਕਰੀਏ ਕਿ ਮਹਾਰਾਜ ਇੰਨੀ ਸ਼ਕਤੀ ਦੇ ਕਿ ਅਸੀਂ ਪੂਰੇ ਇੰਡੀਆ ਦਾ ਹੀ ਕਰ ਸਕੀਏ।
ਕਹਿੰਦੇ ਜਿੱਤਣ ਤੋਂ ਪਹਿਲਾਂ ਹੀ ਜਿਹੜੇ ਕੰਮ ਤੇ ਸੁਸਾਇਟੀ ਦੇ ਸੀਨੀਅਰ ਸਿਟੀਜ਼ਨ ਦੇ ਕਹਿੰਦੇ 25 ਲੱਖ ਰੁਪਏ ਤੱਕ ਦਾ ਤੁਸੀਂ ਇੱਕ ਕਮਰਾ ਪਾਸ ਕਰਾਤਾ ਹੈ, ਲਾਇਬ੍ਰੇਰੀ ਦਾ ਵੀ ਜਿਹੜਾ ਪਾਸ ਕਰਵਾ ਦਿੱਤਾ ਹੈ। ਇੱਕ ਹੋਰ ਵੱਡੀ ਗੱਲ ਜਿਹੜੀ ਕਹੀ ਹੈ, ਕਹਿੰਦੇ ਨੇ ਅਗਰ ਐਂਬੂਲੈਂਸ ਲਿਆਂਦੇ ਹੋ ਤੁਸੀਂ, ਉਹ ਵੀ ਐਲਾਨ ਕੀਤਾ ਹੈ, ਕਹਿੰਦੇ ਡਰਾਈਵਰ ਨਹੀਂ ਰੱਖਣਾ ਹੈਗਾ, ਡਰਾਈਵਰੀ ਤੁਸੀਂ ਕਰੋਗੇ ਜੀ।
ਬਿਲਕੁਲ, ਬਿਲਕੁਲ। ਦੇਖੋ, ਇਸ ਤਰ੍ਹਾਂ ਹੈ ਕਿਉਂਕਿ ਸੰਸਥਾ ਵਿੱਚ ਹਜੇ ਇੰਨੇ ਫੰਡ ਜਨਰੇਟ ਨਹੀਂ ਹੋਏ, ਜੋ ਵੀ ਅਜੇ ਮੈਨੂੰ ਪੱਲੇ ਹੀ ਖਰਚਾ ਕਰਨਾ ਹੈ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਸਥਾ ਅੱਗੇ ਵਧੇਗੀ, ਅਸੀਂ ਉਹਦੇ ਵਿੱਚ ਫੰਡਸ ਹੋਰ ਜਨਰੇਟ ਹੋਣਗੇ ਤੇ ਅਸੀਂ ਉਹਦੇ 'ਚ ਫਿਰ ਡਰਾਈਵਰ ਵੀ ਰੱਖ ਲਾਂਗੇ, ਸਭ ਕੁਝ। ਸਟਾਰਟਿੰਗ ਤੇ ਕਰੀਏ।
ਸ਼ੁਰੂਆਤ ਤੇ ਕਰੀਏ। ਅੱਜ ਸ਼ੁਰੂਆਤ ਤੋਂ ਹੀ ਅਸੀਂ ਕਹੀਏ ਜੀ ਅਸੀਂ ਚਾਰ ਡਰਾਈਵਰ ਵੀ ਰੱਖ ਲਏ, ਅਸੀਂ ਉਹ ਵੀ ਰੱਖ ਲਿਆ, ਅਸੀਂ ਉਹ ਵੀ ਰੱਖ ਲਿਆ, ਤੇ ਉਹਦੇ 'ਚ ਗਲਤ ਹੈ। ਇੱਕ ਸਟਾਰਟਿੰਗ ਕਰੀਏ ਜੇ, ਉਪਰਾਲਾ ਸਾਡਾ ਸਟਾਰਟ ਹੋਇਆ, ਆਸਤਾ ਆਸਤਾ ਦੇਖਾਂਗੇ ਕਿ ਅਸੀਂ ਉਹਨੂੰ ਕਿਸ ਲੈਵਲ ਤੇ ਲੈ ਕੇ ਜਾ ਸਕਦੇ ਹਾਂ, ਤੇ ਉਹ ਅਸੀਂ ਅਜੇ ਕਰਾਂਗੇ।
ਤੇ ਹੋਰ ਕੀ ਮਨ ਦੇ ਵਿੱਚ ਹੈ ਕਿ ਸੀਨੀਅਰ ਸਿਟੀਜ਼ਨ ਖਾਤਰ ਜਿਹੜਾ ਹੈ, ਆਹ ਜਿਹੜਾ ਪਹਿਲਾਂ ਨਹੀਂ ਹੋਇਆ ਹੈਗਾ, ਹੁਣ ਤੁਸੀਂ ਨਵਾਂ ਕਰਨ ਜਾ ਰਹੇ ਹੋ ਜੀ?
ਦੇਖੋ, ਪਹਿਲੇ ਅਸੀਂ 16 ਸਾਲ ਤੋਂ ਚੱਲਦੀ ਆ ਰਹੀ ਹੈ, ਤੇ ਬਸ ਉੱਥੇ ਪਤਾ ਨਹੀਂ ਵੀ ਇਸ ਤੋਂ ਜ਼ਿਆਦਾ ਕੁਝ ਹੋਇਆ ਨਹੀਂ। ਤੇ ਵੱਧ ਤੋਂ ਵੱਧ ਆਪਣਾ ਕੋਈ ਤਿਉਹਾਰ ਵਗੈਰਾ ਮਨਾ ਲੈਂਦੇ ਸੀ, ਉਹ ਵੀ ਜ਼ਰੂਰੀ ਹੈ, ਉਹ ਤੇ ਅਸੀਂ ਜਾਰੀ ਰੱਖਾਂਗੇ। ਅਸੀਂ ਨਵੀਂ ਚੀਜ਼ ਇਹ ਕਹਿ ਰਹੇ ਹਾਂ ਵੀ ਅਸੀਂ ਲੋਕਾਂ ਦਾ ਕੀ ਭਲਾ ਕਰ ਸਕਦੇ ਹਾਂ, ਅਸੀਂ ਉਸ ਚੀਜ਼ ਤੇ ਜਾਣਾ ਹੈ। ਤੇ ਮਕਸਦ ਹੈ ਕਿ ਮੈਨੂੰ ਤੇ ਪ੍ਰਧਾਨਗੀ ਬਣ ਕੇ ਕੁਝ ਨਹੀਂ ਮਿਲਣਾ, ਨਾ ਕਦੇ ਉਹਦੇ ਪੱਲੋਂ ਖਰਚਾ ਹੀ ਕਰਨਾ ਹੈ। ਤੇ ਤੁਸੀਂ ਲੋਕਾਂ ਨੇ, ਸ਼ਹਿਰ ਦੇ ਲੋਕਾਂ ਨੇ ਦੋ ਦੋ ਐਮਸੀ ਬਣਾਏ ਹੈ, ਉਹ ਮੈਂ ਉਹਨਾਂ ਦਾ ਉਹੀ ਨਹੀਂ ਰਿਣ ਚੁਕਾਉਂਦਾ। ਔਰ ਮੈਂ ਪੂਰੇ ਸ਼ਹਿਰ ਦਾ ਕੰਮ ਕਰਦਾ, ਮੈਂ ਵਾਰਡ ਵਾਸੀਆਂ ਦਾ ਨਹੀਂ ਕੰਮ ਕਰਦਾ ਸਿਰਫ। ਮੇਰੇ ਕੋਲ ਪੂਰੇ ਸ਼ਹਿਰ ਦੇ, ਖਰੜ ਦੇ ਕੋਈ ਵੀ ਆਂਦਾ ਹੈ, ਅਸੀਂ ਉਹਦਾ ਪਹਿਲੇ ਪੂਰੇ ਸ਼ਹਿਰ ਦੇ ਲੋਕ ਭਲੀ ਭਾਂਤੀ ਜਿਹੜੇ ਦੇਖ ਰਹੇ ਆ ਤੁਹਾਡੇ ਮਾਧਿਅਮ ਨਾਲ, ਉਹਨਾਂ ਨੂੰ ਪਤਾ ਹੈ ਕਿ ਮੇਰੇ ਕੋਲ ਕੋਈ ਵੀ ਖਰੜ ਸ਼ਹਿਰ ਦਾ ਬੰਦਾ ਆ ਜਾਏ, ਕਿਸੇ ਨੂੰ ਮਾਯੂਸ ਹੋ ਕੇ ਨਹੀਂ, ਜਾਂ ਕਿ ਜੋ ਮੈਂ ਕਰ ਸਕਦਾ ਮੈਂ ਕਰਦਾ। ਤੇ ਮੈਂ ਇਹ ਸੇਵਾ ਕਰਦਾ ਆਇਆ।
ਜੋਲੀ ਸਾਹਿਬ, ਦੋ ਦੋ ਵਾਰਡ ਨੇ, ਕਹਿੰਦੇ ਨੇ ਇੱਕ ਤਾਂ ਤੁਸੀਂ ਆਪਣੇ ਵਾਰਡ 'ਚ ਐਮਸੀ ਜਿੱਤੇ ਹੋ, ਦੂਸਰੀ ਤੁਹਾਡੀ ਵਾਈਫ ਜਿਹੜੀ ਜਿੱਤੀ ਹੈ। ਦੋ ਦੋ ਵਾਰਡ ਸਾਂਭਣ ਤੋਂ ਬਾਅਦ ਵੀ ਜਿਹੜਾ ਹੁਣ ਤੁਹਾਨੂੰ ਇੱਕ ਨਵੀਂ ਜ਼ਿੰਮੇਵਾਰੀ ਜਿਹੜੀ ਸੀਨੀਅਰ ਸਿਟੀਜ਼ਨ ਕੌਂਸਲਰ ਦੀ ਮਿਲੀ ਹੈ, ਕਿਸ ਤਰ੍ਹਾਂ ਤੁਹਾਨੂੰ ਔਖਾ ਨਹੀਂ ਲੱਗ ਰਿਹਾ? ਘਰ ਵੀ ਸਾਂਭਣਾ ਹੈ, ਆਪਣਾ ਕਾਰੋਬਾਰ ਵੀ ਦੇਖਣਾ ਹੈ ਜੀ, ਫਿਰ ਵਾਰਡ ਵੀ ਦੇਖਣਾ, ਸ਼ਹਿਰ ਵੀ ਦੇਖਣਾ, ਫਿਰ ਹੁਣ ਸੀਨੀਅਰ ਸਿਟੀਜ਼ਨ ਦੀ ਕਈ ਮੁਸ਼ਕਲਾਂ ਹੈ ਉਹਨਾਂ ਦੀਆਂ, ਸੀਨੀਅਰ ਸਿਟੀਜ਼ਨ ਨੂੰ ਆ ਰਹੀਆਂ, ਉਹ ਵੀ ਦੇਖਣੀਆਂ ਹੈ। ਕਿਆ ਪੂਰਾ ਕਰ ਸਕੋਗੇ ਜੀ?
ਦੇਖੋ, ਮੇਰੀ ਗੱਲ ਸੁਣੋ, ਇੰਜ ਤੇ ਦੇਖੀਏ ਤੇ ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੇਸ਼ ਨੂੰ ਰੱਖ ਰਿਹਾ ਤੇ ਦੇਖ ਰਿਹਾ ਹੈ। ਇਹ ਮਨ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ। ਇਹਦੇ ਵਿੱਚ ਇਹ ਨਹੀਂ ਹੈ ਕਿ ਜਿੰਨਾ ਵੀ ਦੇਖੋ, ਜੋ ਜਿੰਨਾ ਕੁ ਕਰ ਸਕਾਂਗੇ ਓਨਾ ਕਰਾਂਗੇ ਅਸੀਂ। ਇਹ ਮੈਂ ਹੁਣੇ ਕਹਿ ਦਿਆਂ ਜੀ ਮੈਂ ਇਸ ਚੀਜ਼ ਨੂੰ ਮੈਂ ਪੂਰੇ ਦੇਸ਼ ਨੂੰ ਦੇਖ ਜਾਵਾਂਗਾ, ਤਾਂ ਉਹ ਅਜੇ ਨਹੀਂ ਹੈ। ਜਿੰਨਾ ਕੁ ਹੋ ਸਕੇਗਾ, ਚੰਗਾ ਕੰਮ ਤੇ ਜਿੰਨਾ ਹੀ ਹੋ ਜਾਏ ਓਨਾ ਵਧੀਆ। ਮਤਲਬ ਇਹ ਨਹੀਂ ਹੈ ਵੀ ਉਹਦਾ ਕੋਈ ਟਾਰਗੇਟ ਨਹੀਂ ਹੈ। ਔਰ ਦੇਖੋ, ਜਿਹੜੀ ਸੀਨੀਅਰ ਸਿਟੀਜ਼ਨ ਕੌਂਸਲ ਚੱਲ ਰਹੀ ਹੈ, ਉਹ ਪਹਿਲੇ ਉਹ ਪੁਰਾਣੀ ਟੀਮ ਨੂੰ ਹੀ ਮੈਂ ਹੈਂਡਓਵਰ ਕਰਤਾ ਵੀ ਤੁਸੀਂ ਚਲਾਓ, ਕਿਉਂਕਿ ਉਹਦੇ ਵਿੱਚ ਚਲਾਉਣ ਲਈ ਕੁਝ ਨਹੀਂ ਹੈ, ਉਹਦੇ ਵਿੱਚ ਕੋਈ ਕੰਮ ਹੀ ਨਹੀਂ ਕਰਨਾ। ਉਹਦੇ ਵਿੱਚ ਵੱਧ ਤੋਂ ਵੱਧ ਫੰਡ ਦੀ ਜ਼ਰੂਰਤ ਜੋ ਪੈਗੀ, ਮੈਂ ਉਹਨਾਂ ਨੂੰ ਕਿਹਾ ਜੀ ਮੈਂ ਹਾਜ਼ਰ ਹਾਂ ਤੁਹਾਡੇ।
ਫੰਡ ਤਾਂ ਤੁਸੀਂ ਇਉਂ ਵੀ ਐਲਾਨ ਕਰਿਆ ਵਾ ਪਹਿਲਾਂ ਹੀ, ਤੁਹਾਡੇ ਬਿਲਡਰ ਭਰਾ ਬਹੁਤ ਨੇ, ਤੁਹਾਡੇ ਐਮਸੀ ਭਰਾ ਕਈ ਇਹੋ ਜਿਹੇ ਨੇ, ਤੁਸੀਂ ਪਹਿਲਾਂ ਹੀ ਫੰਡ ਉਹਨਾਂ ਤੋਂ ਸ਼ੋਅ ਕਰੇ ਹੋਏ ਆ ਜੀ।
ਦੇਖੋ ਜੀ, ਜਦੋਂ ਅਸੀਂ ਕੁਝ ਕੰਮ ਕਰਕੇ ਦਿਖਾਵਾਂਗੇ ਤੇ ਤਾਂ ਹੀ ਉਹ ਵੀ ਨਾਲ ਜੁੜਨਗੇ। ਜੇ ਮੈਂ ਪਹਿਲੇ ਉਹਨਾਂ ਨੂੰ ਕਹਿ ਦਿਆਂ ਜੀ ਲਿਆਓ ਜੀ ਪੈਸੇ ਲਿਆਓ ਜੀ ਚੱਲੀਏ, ਤਾਂ ਅਗਲਿਆਂ ਨੇ ਕਿਤੇ ਸੋਚਣਾ ਵੀ ਕਿਤੇ ਆਪਣੀ ਜੇਬ ਵਿੱਚ ਪਾਉਣ ਦੇ ਪੈਸੇ ਤੇ ਨਹੀਂ ਲੈ ਰਿਹਾ। ਪਹਿਲੇ ਲੋਕਾਂ ਦੇ ਕੁਝ ਕੰਮ ਕਰ ਦਈਏ, ਜਦੋਂ ਉਹਨਾਂ ਨੂੰ ਲੱਗੇ ਵੀ ਹਾਂ ਵਾਕਈ ਹੀ ਲੋਕਾਂ ਦਾ ਕੁਝ ਕੰਮ ਹੋ ਰਿਹਾ, ਤੇ ਉਹ ਵੀ ਆਪਣੇ ਆਪ ਹੀ ਜੁੜਨਗੇ। ਮੈਂ ਨਹੀਂ ਚਾਹੁੰਦਾ ਕਿ ਮੈਂ ਪਹਿਲੇ ਉਹਨਾਂ ਕੋਲ ਪੈਸੇ ਮੰਗਣੇ ਸ਼ੁਰੂ ਕਰ ਦਿਆਂ।
ਕਹਿੰਦੇ ਉਹਨਾਂ ਦੇ ਪੈਸੇ ਮੰਗਣ ਤੋਂ ਪਹਿਲਾਂ ਤੁਸੀਂ 5 ਲੱਖ ਰੁਪਏ ਆਪਣੀ ਜੇਬ ਤੋਂ ਇਸ ਸੰਸਥਾ ਨੂੰ ਦਿੱਤਾ ਹੈ ਜੀ।
ਬਿਲਕੁਲ, ਬਿਲਕੁਲ, ਬਿਲਕੁਲ। ਉਹ ਜਿਹੜੇ ਸਾਰੇ ਕੰਮ ਤਾਂ ਹੀ ਹੋਣੇ ਆ ਪੋਸੀਬਲ ਜੇ ਪਹਿਲੇ ਆਪਣੇ ਜੇਬੋਂ ਲਾਵਾਂਗੇ।
ਤੇ ਅਸੀਂ ਪਹਿਲੇ ਹੀ ਉਹਨਾਂ ਕੋਲ ਮੰਗਣਾ ਸ਼ੁਰੂ ਕਰਤਾ, ਉਹਨਾਂ ਨੇ ਕਹਿਣਾ, ਲੈ ਤੇ ਇਹ ਤੇ ਪੈਸੇ ਇਕੱਠੇ ਕਰਨ ਵਾਸਤੇ ਪ੍ਰਧਾਨ ਬਣੇ।
ਨਹੀਂ, ਹੁਣ ਤੁਸੀਂ 5 ਲੱਖ ਰੁਪਇਆ ਸੰਸਥਾ ਨੂੰ ਦਿੱਤਾ ਹੈ ਜੀ, ਇਲੈਕਸ਼ਨ ਵੀ ਬਹੁਤ ਪੈਸਾ ਖਰਚਿਆ ਤੁਸੀਂ, ਇਲੈਕਸ਼ਨ ਮਾ ਵੀ ਜਦੋਂ ਪਹਿਲੀ ਵਾਰ ਤੁਸੀਂ ਜਿੱਤੇ ਤੇ ਪਿੰਡ ਦਾ ਪਹਿਲੇ ਹੀ ਨੁਹਾਰ ਆਪਣੇ ਕੋਲ ਤੇ ਹੀ ਜਿਹੜਾ ਤੁਸੀਂ ਤਕਰੀਬਨ 70-80 ਲੱਖ ਰੁਪਇਆ ਲਾ ਕੇ ਪਿੰਡ ਦੀਆਂ ਨਾਲੀਆਂ, ਗਲੀਆਂ, ਸਾਰਾ ਕੁਝ ਤੁਸੀਂ ਆਪ ਕਰਾ, ਕਿਆ ਘਰ ਦੇ ਨਹੀਂ ਰੋਕਦੇ ਵੀ ਫਜ਼ੂਲ ਖਰਚੀ ਕਰ ਰਹੇ ਹੋ?
ਕੋਈ ਗੱਲ ਨਹੀਂ, ਦੇਖੋ ਜੀ, ਮੈਂ ਨਾਲ ਲੈ ਜਾਣਾ ਕੁਝ? ਸਭ ਇੱਥੇ ਹੀ ਹੈ, ਪਤਾ ਨਹੀਂ ਮੇਰੇ ਅੱਜ ਹੈਗਾ, ਕੱਲ੍ਹ ਤੁਹਾਡੇ ਮੈਂ ਇੱਥੇ ਮਿਲਾਂ ਨਾ ਮਿਲਾਂ। ਮੈਂ ਕੁਛ ਇਸ ਦੁਨੀਆ 'ਚ ਜੇ ਲੈ ਕੇ ਜਾਵਾਂਗਾ ਤਾਂ ਦੁਆਵਾਂ ਲੈ ਕੇ ਜਾਵਾਂਗਾ। ਮੈਂ ਨਾ ਤੇ ਇਹ ਘਰ ਬਾਰ, ਕੋਠੀਆਂ, ਕਾਰਾਂ ਕੁਛ ਨਹੀਂ ਲੈ ਕੇ ਜਾਣਾ, ਠੀਕ ਹੈ ਜੀ। ਉਹ ਪਹਿਲੇ ਤਾਂ ਤੇਰ੍ਹਵੀਂ ਹੁੰਦੀ ਸੀ, ਅੱਜ ਕੱਲ੍ਹ ਤਾਂ ਤੀਜੇ ਦਿਨ ਹੀ ਭੋਗ ਪਾ ਦਿੰਦੇ। ਤੇ ਮੈਂ ਮਾਣ ਉਸ ਚੀਜ਼ ਤੇ ਕਰਾਂ ਜਿਹੜੀ ਮੇਰੀ ਹੋਵੇ, ਜਿਹੜੀ ਚੀਜ਼ ਮੇਰੀ ਹੈ ਹੀ ਨਹੀਂ। ਕਹਿੰਦੇ ਕਮਾਏਗਾ ਤੂੰ, ਖਾਏਗਾ ਕੋਈ ਹੋਰ। ਤੇ ਜੇ ਜਿਹੜੀ ਇਸ ਜਨਮ ਦੇ ਵਿੱਚ ਜੇ ਅਸੀਂ ਕਿਸੇ ਦਾ ਕੋਈ ਭਲਾ ਕਰ ਜਾਈਏ, ਉਹ ਸਾਡੇ ਨਾਲ ਜਾਣਾ ਹੈ। ਅਸੀਂ ਜਿੰਨਾ ਮਰਜ਼ੀ ਉੱਥੇ ਲੱਗੇ ਰਹੀਏ ਜੀ, ਮੈਂ ਇਹ ਬਣਾ ਲਿਆ, ਮੈਂ ਕੋਠੀਆਂ ਬਣਾ ਲਈਆਂ, ਮੈਂ ਕਾਰਾਂ ਬਣਾ ਲਈਆਂ, ਸਭ ਇੱਥੇ ਹੀ ਰਹਿ ਜਾਣਾ। ਜਿਹੜੀ ਇਹ ਲੋਕਾਂ ਦੀ ਦੁਆਵਾਂ ਲੈ ਜਾਣੀਆਂ, ਉਹ ਮੈਂ ਨਾਲ ਲੈ ਕੇ ਜਾਣੀ। ਉਹਨੂੰ ਮੇਰੇ ਤੋਂ ਕੋਈ ਨਹੀਂ ਖੋਹ ਸਕਦਾ। ਪ੍ਰਾਪਰਟੀ ਮੇਰੇ ਕੋਲ ਕੋਈ ਖੋਹ ਸਕਦਾ ਹੈ, ਸਾਹ ਚਲੇ ਗਏ ਤਾਂ ਮੇਰੇ ਤੋਂ ਬਾਅਦ ਵੀ ਕੁਛ ਨਹੀਂ, ਮੈਂ ਨਾਲ ਸੂਈ ਨਹੀਂ ਲੈ ਕੇ ਜਾਣੀ। ਤੇ ਮੈਨੂੰ ਇਸ ਚੀਜ਼ ਦਾ ਚਾਨਣ ਹੋ ਗਿਆ ਤੇ ਮੈਂ ਉਹੀ ਕੰਮ ਕਰਨਾ ਕਿ ਮੈਂ ਆਪਣਾ ਜਿਹੜਾ ਆਖਰੀ ਜਨਮ ਹੈ ਮੈਂ ਸੁਧਾਰ ਲਵਾਂ। ਜਿਹੜੇ ਪਰਮਾਤਮਾ ਨੇ ਮੇਰੇ ਕੋਲ ਕੋਈ ਪਾਪ ਹੋਏ ਜਾਂ ਕੋਈ ਗਲਤੀਆਂ ਹੋਈਆਂ, ਮਹਾਰਾਜ ਮੈਨੂੰ ਬਖਸ਼ ਦੇ ਤੇ ਇਹ ਜਿਹੜੀ ਦੁਆਵਾਂ ਨਾਲ, ਉਹਨਾਂ ਦੀ ਬਦੌਲਤ ਮੈਨੂੰ ਇਹ ਕੁਛ ਪੁੰਨ ਪ੍ਰਾਪਤ ਹੋ ਜਾਏ।
ਪਰ ਰੌਲਾ ਆਹ ਵੀ ਪਿਆ ਵਾ ਹੈ ਕਿ ਜਿਹੜੇ ਤੁਸੀਂ ਸੀਨੀਅਰ ਸਿਟੀਜ਼ਨ ਦੇ ਇਲੈਕਸ਼ਨ ਮਾ ਖੜੇ ਹੋ, ਹਜ਼ਾਰਾਂ ਹੀ ਘਰ ਨੇ ਉੱਥੇ, ਪਰਿਵਾਰ ਨੇ, ਕਹਿੰਦੇ ਤੁਸੀਂ ਜਿਹੜੇ ਪ੍ਰਧਾਨ ਬਣੇ ਹੋ, ਨਵਾਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹੋ ਕਿ ਸੀਨੀਅਰ ਸਿਟੀਜ਼ਨ ਜਿਹੜੇ ਨੇ ਉਹ ਬਜ਼ੁਰਗ ਤੁਸੀਂ ਆਪਣੇ ਨਾਲ ਜੋੜ ਲਏ ਨੇ, ਤਕਰੀਬਨ 1000 2000 ਜਿਹੜੇ ਘਰ ਨੇ, ਹਜ਼ਾਰਾਂ ਹੀ ਵੋਟਾਂ ਨੇ ਉਹਨਾਂ ਦੀਆਂ, ਉਹ ਇਲੈਕਸ਼ਨ ਦੀ ਸ਼ੁਰੂਆਤ ਜਿਹੜੀ ਹੈ ਤੁਸੀਂ ਉਰੇ ਤੇ ਕਰੀ ਕੀਤੀ ਹੈ।
ਸਰ, ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਨਾ। ਤੇ ਮੈਂ ਇਲੈਕਸ਼ਨ ਵਿੱਚ, ਅੱਜ ਤੇ ਮੇਰੇ ਨਾਲ 50,000 ਲੋਕ ਖਰੜ ਸ਼ਹਿਰ ਦੇ ਜੁੜੇ ਹੋਏ, ਉਹ ਤੇ ਸਿਰਫ 1000 ਹੀ ਹੈ ਲੋਕ। ਤੇ ਮੈਂ 1000 ਨੂੰ ਜੋੜ, ਮੇਰੇ 50,000 ਤੇ ਪਹਿਲੇ ਜੁੜੇ ਹੋਏ ਆ।
ਨਹੀਂ, ਜਿਸ ਜਗ੍ਹਾ ਤੇ ਹੁਣ ਤੁਸੀਂ ਨਵੇਂ ਇਲੈਕਸ਼ਨ ਲੜਨੇ ਆ, 6 ਮਹੀਨੇ ਰਹਿ ਗਏ ਨੇ, ਜਿਹੜਾ ਨਗਰ ਕੌਂਸਲ ਦੇ ਇਲੈਕਸ਼ਨਾਂ ਦਾ ਬਿਗਲ ਜਿਹੜਾ ਵੱਜ ਜਾਣਾ, ਸਰਗਰਮੀਆਂ ਤੇਜ਼ ਹੋ ਜਾਣਗੀਆਂ, ਇਲੈਕਸ਼ਨ ਅਗਲੇ ਸਾਲ ਹੈ। ਪਰ ਉਹ ਜਿਹੜੇ ਸੀਨੀਅਰ ਸਿਟੀਜ਼ਨ ਦਾ ਤੁਸੀਂ ਇਹ ਜਿਹੜੇ ਪ੍ਰਧਾਨ ਬਣੇ ਹੋ, ਰੌਲਾ ਇਹੀ ਪਿਆ ਵਾ ਵੀ ਇਲੈਕਸ਼ਨ ਦੀ ਨਵੀਆਂ ਤਿਆਰੀਆਂ ਕਰ ਰਹੇ ਹੋ।
ਦੇਖੋ ਜੀ, ਇਲੈਕਸ਼ਨ ਦੀਆਂ ਤਿਆਰੀਆਂ ਅੱਜ ਤੱਕ ਮੈਂ 10 ਸਾਲ ਤੋਂ ਹਾਂ, 10 ਸਾਲ ਤੋਂ ਐਮਸੀ ਹਾਂ। ਪਹਿਲੇ ਇਕੱਲਾ ਸੀ ਤੇ ਐਤਕੀ ਦੋ ਬਣਾਤੇ। ਜੇ ਕੰਮ ਕੀਤੇ ਤਾਂ ਹੀ ਦੁਬਾਰਾ ਲੋਕਾਂ ਨੇ ਚੁਣਿਆ, ਤੇ ਜੇ ਹੁਣ ਵੀ ਕੰਮ ਕਰਾਂਗੇ ਤੇ ਤਾਂ ਹੀ ਅੱਗੇ ਲੋਕਾਂ ਨੇ ਫਿਰ ਚੁਣਨਾ ਹੈ। ਲੋਕ, ਅਸੀਂ ਪਹਿਲਾਂ ਵੀ ਆਜ਼ਾਦ ਜਿੱਤੇ, ਹੁਣ ਵੀ ਆਜ਼ਾਦ ਜਿੱਤੇ ਹਾਂ। ਲੋਕਾਂ ਨੇ ਕਿਸੇ ਪਾਰਟੀ ਨੂੰ ਦੇਖ ਕੇ ਨਹੀਂ, ਸਾਡੇ ਮੂੰਹ ਨੂੰ ਦੇਖ ਕੇ ਵੋਟ ਪਾਈ ਹੈ। ਮੇਨ ਚੀਜ਼ ਹੈ ਕਿ ਸਭ ਨਾਲੋਂ ਵੱਡੀ, ਜੇ ਲੋਕ ਜੁੜੇ ਹੈ ਤੇ ਜਿਹੜੇ ਮਰਜ਼ੀ ਇਲੈਕਸ਼ਨ ਲੜ ਲਓ ਭਾਵੇਂ ਤੁਸੀਂ, ਹਰ ਪਾਸੇ ਕਾਮਯਾਬੀ। ਜੇ ਤੁਸੀਂ ਕਿਸੇ ਦਾ ਕੁਝ ਭਲਾ ਹੀ ਨਹੀਂ ਕਰ ਸਕਦੇ, ਜੇ ਆਪਾਂ ਕਿਸੇ ਦੇ ਕੰਮ ਹੀ ਨਹੀਂ ਆਣਾ, ਤੇ ਲੋਕਾਂ ਨੇ ਫਿਰ ਸਾਡੇ ਤੋਂ ਕਿਆ ਲੈਣਾ? ਤੇ ਗੱਲ ਉਹ ਨਹੀਂ ਹੈ ਵੀ ਇਲੈਕਸ਼ਨ ਕਰਕੇ ਕੀਤਾ, ਇੱਕ ਮੇਰੇ ਮਨ ਦੇ ਵਿੱਚ ਵੈਸੇ ਹੀ ਸੀ ਕਾਫੀ ਟਾਈਮ ਤੋਂ ਕਿ ਮੈਂ ਕੋਈ ਇਹੋ ਜਿਹਾ ਕੰਮ ਕਰ ਜਾਂ ਜਿਹੜਾ ਕਿ ਸਮਾਜ ਵਿੱਚ ਨਾਂ ਰਹਿ ਜਾਏ, ਲੋਕਾਂ ਦੀ ਭਲਾਈ ਹੋ ਜਾਏ, ਜਿਹੜਾ ਮੇਰੇ ਨਾਲ ਜਾਵੇ। ਅਸਲੀ ਤੇ ਇਹੀ ਹੈ, ਜਿਹੜੀ ਇਹ ਬਲੈਸਿੰਗ ਹੈ ਮੇਰੇ ਨਾਲ ਜਾਣੀ ਹੈ। ਤੇ ਮੈਨੂੰ ਇੱਕ ਚਾਨਣ ਜਿਹਾ ਹੋ ਗਿਆ ਵੀ ਭਗਤਾ ਕੋਈ ਪਤਾ ਨਹੀਂ ਕਿਸੇ ਟਾਈਮ ਦਾ ਵੀ ਕਦੋਂ ਲੰਘ ਜਾਣਾ ਹੈ, ਜਿਹੜਾ ਕੰਮ ਕਰ ਜਾਈਏ ਉਹੀ ਨਾਲ ਜਾਣਾ।
ਤੇ ਕਹਿੰਦੇ ਨੇ ਕਿ ਸਾਰ ਪਾਰਟੀਆਂ ਤੁਹਾਡੇ ਤੇ ਵਿਰੁੱਧ ਤੀਆਂ, ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਹੈ, ਪਰ ਦੱਬਦਾ ਕਿੱਥੇ ਹੈ। ਕਹਿੰਦੇ ਪੂਰੀ ਜ਼ੋਰ ਲਾ ਦਿੱਤਾ ਸੀ ਕਿ ਹਰਵਿੰਦਰਪਾਲ ਜੋਲੀ ਨੂੰ, ਹਰਿੰਦਰ ਜੀ ਨੂੰ ਹਰਾਣਾ ਹੀ ਹਰਾਣਾ ਹੈ ਸੀ, ਜਿਹੜੇ ਸੀਨੀਅਰ ਸਿਟੀਜ਼ਨ ਦੇ ਤੁਸੀਂ ਇਲੈਕਸ਼ਨ ਲੜੇ ਤੇ, ਪਰ ਫਿਰ ਵੀ ਤੁਸੀਂ ਤਾਂ ਆਮ ਆਦਮੀ ਪਾਰਟੀ ਵਾਂਗੂ ਜਿਹੜਾ ਹੈ ਇੱਕਦਮ ਹਨੇਰੀ ਜੀ ਵਾਂਗੂ ਪ੍ਰਧਾਨ ਬਣ ਗਏ ਜੀ।
ਦੇਖੋ ਜੀ, ਉਹ ਕਰਨ ਵਾਲਾ ਪਰਮਾਤਮਾ ਹੈ।
ਹਾਂਜੀ।
ਠੀਕ ਹੈ, ਉਹ ਪਰਮਾਤਮਾ ਸਭ ਦੇ ਵਿੱਚ ਵਸਦਾ ਹੈ। ਜਦੋਂ ਉਹਦਾ ਹੁਕਮ ਹੋ ਗਿਆ ਤੇ ਲੋਕ ਆਪੇ ਨਾਲ ਜੁੜ ਜਾਂਦੇ ਆ, ਤੇ ਜੇ ਉਹਦਾ ਹੁਕਮ ਨਹੀਂ ਹੈ ਤੇ ਜਿਹੜੇ ਜੁੜੇ ਉਹ ਵੀ ਟੁੱਟ ਜਾਂਦੇ ਆ। ਤੇ ਇਹ ਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਦੀ ਵਡਿਆਈ ਹੈ, ਜੇ ਸਤੈਬਤ ਵਡਿਆਈਆਂ, ਜੇ ਉਹ ਜੋ ਦਿੰਦਾ ਹੈ ਉਹ ਉਹਨੂੰ, ਲੇਕਿਨ ਇਹ ਕਿ ਚੰਗੀ ਨੀਅਤ ਨਾਲ ਲਓ, ਠੀਕ ਹੈ। ਅਸੀਂ ਚੰਗੀ ਨੀਅਤ ਦੇ ਨਾਲ ਬਣਿਆ, 16 ਸਾਲ ਤੋਂ ਸੀਨੀਅਰ ਸਿਟੀਜ਼ਨ ਚੱਲ ਰਹੀ ਹੈ। ਸਾਡਾ ਪਰਪਸ ਹੈ ਕਿ ਇਹ ਨਹੀਂ ਕਿ ਮੈਂ ਬਣਨ ਤੋਂ ਪਹਿਲੇ ਜੋ ਕਿਹਾ ਸੀ, ਅੱਜ ਵੀ ਉਸੇ ਚੀਜ਼ ਤੇ ਕਾਇਮ ਹਾਂ ਔਰ ਉਸ ਚੀਜ਼ ਤੋਂ ਸ਼ੁਰੂ ਹੋ ਚੁੱਕੇ ਹਾਂ ਆਪਾਂ। ਕੱਲ੍ਹ ਵੀ ਇੱਕ ਬੱਚੇ ਦੀ ਇੱਕ ਐਡਮਿਸ਼ਨ ਕਰਾਈ ਹੈ, ਉਸ ਤੋਂ ਬਾਅਦ ਹੋਰ ਜਿਹੜਾ ਆਸਤਾ ਆਸਤਾ ਕੰਮ ਆ ਰਿਹਾ ਹੈ, ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਜਿੰਨਾ ਕੁ ਕਰ ਸਕਾਂਗੇ ਅਸੀਂ ਕਰਨਾ ਹੈ। ਪਰ ਹਜੇ ਖਰੜ ਤੱਕ ਸੀਮਿਤ ਰਹਿਣਾ ਹੈ। ਤੇ ਲੇਕਿਨ ਜਿਸ ਦਿਨ ਮਹਾਰਾਜ ਨੇ ਬਖਸ਼ਿਸ਼ ਕੀਤੀ, ਕੋਈ ਅਸੀਂ ਲੈਵਲ ਤੇ ਪਹੁੰਚੇ ਤੇ ਕੋਸ਼ਿਸ਼ ਕਰਾਂਗੇ ਪੰਜਾਬ ਲੈਵਲ ਤੇ ਵੀ ਕਰਾਂਗੇ, ਔਰ ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ ਸਾਰੇ ਹਿੰਦੁਸਤਾਨ ਦਾ ਵੀ ਹੋਵੇ ਤੇ ਬਹੁਤ ਵਧੀਆ ਗੱਲ ਹੈ, ਉਸ ਤੋਂ ਵੱਡੀ ਕੋਈ ਗੱਲ ਨਹੀਂ। ਆਪਣੇ ਵਾਸਤੇ ਤਾਂ ਸਾਰੇ ਜਿੰਦੇ ਆ, ਆਪਣੇ ਘਰ ਵਾਸਤੇ ਮੈਂ ਕਰ ਲਾਂ, ਆਪਣੇ ਘਰ ਵਾਸਤੇ ਮੈਂ ਕਰ ਲਾਂ, ਲੇਕਿਨ ਮਜ਼ਾ ਤਾਂ ਆਉਂਦਾ ਹੈ ਜਦੋਂ ਦੂਸਰੇ ਵਾਸਤੇ ਦੂਜੇ ਵਾਸਤੇ ਕੋਈ ਨਹੀਂ ਜਿੰਦਾ, ਹਰ ਕੋਈ ਆਪਣੇ ਵਾਸਤੇ ਜਿੰਦਾ ਹੈ, ਆਪਣੇ ਬੱਚਿਆਂ ਵਾਸਤੇ ਜਿੰਦਾ ਹੈ।
ਦੂਜੇ ਵਾਸਤੇ ਕਰੇ।
ਜਦੋਂ ਦੂਜੇ ਦੇ ਬੱਚਿਆਂ ਵਾਸਤੇ ਕੁਝ ਕਰਾਂਗੇ ਜਾਂ ਦੂਜੇ ਵਾਸਤੇ ਕਰਾਂਗੇ ਤਾਂ ਰੱਬ ਵੀ ਖੁਸ਼ ਹੁੰਦਾ ਹੈ। ਤੇ ਜੇ ਰੱਬ ਖੁਸ਼ ਹੋ ਗਿਆ, ਤੇ ਇਸ ਤੋਂ ਵਧੀਆ ਕੋਈ ਦੁਨੀਆ 'ਚ ਕੁਝ ਨਹੀਂ ਮਿਲਣਾ।
ਹਾਂ, ਤੇ ਹੁਣ ਤੁਸੀਂ ਪ੍ਰਧਾਨ ਬਣ ਗਏ ਹੋ, ਹੁਣ ਜਿਹੜੇ ਨੇ ਹੋਰ ਵੀ ਤੁਹਾਡੇ ਨਾਲ ਲੋਕ ਜੁੜਨਗੇ, ਅਗਰ ਉਹਨਾਂ ਨੇ ਤੁਹਾਡੇ ਕਲੱਬ ਦਾ, ਸੁਸਾਇਟੀ ਦਾ ਮੈਂਬਰ ਬਣਨਾ ਹੋਵੇ, ਉਹ ਪ੍ਰੋਸੀਜਰ ਕਿਆ, ਉਹ ਵੀ ਦੱਸੋਗੇ ਜੀ?
ਇੱਕ ਸਿੰਪਲ ਜਿਹਾ ਫਾਰਮ ਹੈਗਾ ਜੀ, ਉਹਦੀ ਸਾਡੀ ਕਪਲ ਮੈਂਬਰ ਦੀ 1600 ਰੁਪਏ ਫੀਸ ਹੈਗੀ ਹੈ। ਤੇ ਹੁਣ ਵੀ ਕੱਲ੍ਹ ਵੀ ਕੁਝ ਮੈਂਬਰ ਬਣੇ ਆ, ਹੁਣੇ ਵੀ ਫਾਰਮ ਲੈ ਕੇ ਗਿਆ, ਹੁਣ ਮੈਂਬਰ ਇਹ ਚੀਜ਼ ਸੁਣ ਕੇ ਮੈਂਬਰ ਵਧੀ ਜਾ ਰਹੇ ਆ। ਤੇ ਅਸੀਂ ਉਹ ਲਾਈਫ ਟਾਈਮ ਮੈਂਬਰਸ਼ਿਪ ਹੈ, ਉਹਦੇ ਵਿੱਚ ਇਹ ਨਹੀਂ ਕਿ ਦੁਬਾਰਾ ਕੁਝ ਦੇਣਾ। ਈਵਨ ਇੱਥੇ ਇਹ ਚੱਲ ਰਿਹਾ ਸੀ ਕਿ ਸੀਨੀਅਰ ਸਿਟੀਜ਼ਨ 16 ਸਾਲ ਤੋਂ ਇਹ ਚੱਲ ਰਿਹਾ ਸੀ ਕਿ ਜਿਹੜੇ ਸੀਨੀਅਰ ਸਿਟੀਜ਼ਨ ਆਉਂਦਾ ਸੀ, ਉਹਨਾਂ ਦਾ ਚਾਹ ਪਾਣੀ ਦਾ 300 ਰੁਪਏ ਮਹੀਨਾ ਲਿਆ ਜਾਂਦਾ ਸੀ। ਮੈਂ ਉਹ ਵੀ ਬੰਦ ਕਰਤਾ।
ਕਹਿੰਦੇ ਉਹ ਵੀ ਕਹਿੰਦੇ ਆ ਹਰਿੰਦਰ ਜੋਲੀ ਜੀ ਆਪਣੇ ਪੱਲੇ ਤੋਂ ਚਾਹ ਪਾਣੀ ਦਾ ਕਰਾਂਗੇ।
ਉਹ ਉਹਦੇ 'ਚ ਮੈਂ ਕਹਤਾ ਜਦ ਤੱਕ ਤੇ ਮੇਰੇ ਸਾਹ ਹੈਗੇ ਆ। ਮੈਂ ਪਹਿਲੇ ਵੀ ਇਹ ਕਿਹਾ ਸੀ, ਮੈਂ ਜਿੱਤਾਂ ਜਾਂ ਨਾ ਜਿੱਤਾਂ, ਜਦ ਤੱਕ ਮੇਰੇ ਸਾਹ ਹੈਗੇ ਆ, ਉਹ ਖਾਣੇ ਪੀਣੇ ਦਾ ਖਰਚਾ ਉਹ ਮੇਰੇ ਵੱਲੋਂ ਆ। ਜੋ ਉੱਥੇ ਮੇਡ ਰੱਖੀ ਹੈ, ਜੋ ਖਾਣੇ ਪੀਣੇ ਦਾ ਖਰਚਾ ਹੈ, ਜੋ ਵੀ ਹੈ, ਉਹ ਮੇਰੇ ਵੱਲੋਂ ਹੈ। ਤੇ ਮੈਂ ਅੱਜ ਵੀ ਇਸੇ ਚੀਜ਼ ਤੇ ਕਾਇਮ ਹਾਂ। ਮੈਂ ਪਹਿਲੇ ਵੀ ਕਿਹਾ ਸੀ, ਮੈਂ ਨਾ ਵੀ ਜਿੱਤਾਂ ਤਾਂ ਵੀ ਮੈਂ ਕਰਾਂਗਾ। ਤੇ ਜੇ ਹੁਣ ਜਿੱਤ ਗਿਆ ਤੇ ਫਿਰ ਤੇ ਮੈਂ ਕਰਨਾ ਹੀ ਕਰਨਾ, ਉਹ ਤਾਂ ਮਤਲਬ ਹੀ ਨਹੀਂ, ਨਾ ਜਿੱਤਾਂ ਤਾਂ ਵੀ ਕਰਨਾ ਸੀ। ਤੇ ਉਹ ਇੱਕ ਭਲਾਈ ਦਾ ਕੰਮ ਜਿਹੜਾ ਕਰ ਸਕੀਏ, ਉਹ ਵੀ ਇੱਕ ਬੋਝ ਸੀ। ਦੇਖੋ ਜੀ, ਹਰ ਕੋਈ ਕਿਸੇ ਦੀ ਜੇਬ ਵਿੱਚ ਕੋਈ 300 ਰੁਪਏ ਦਾ, 3000 ਰੁਪਏ ਵੀ, 3 ਲੱਖ ਰੁਪਏ ਮਹੀਨਾ ਖਰਚ ਸਕਦਾ, ਕੋਈ 300 ਰੁਪਏ ਵੀ ਕਿਸੇ ਵਾਸਤੇ ਓਕੇ ਹੈ। ਬਿਲਕੁਲ। ਤੇ ਆਪਾਂ ਕਿਸੇ ਦਾ ਬਰਡਨ ਕਿਉਂ ਪਾਈਏ? ਤੇ ਮਹਾਰਾਜ ਨੇ ਜੇ ਦਿੱਤਾ ਹੈ ਤੇ ਕਿਸੇ ਦੀ ਸੇਵਾ ਕਰ ਜਾਈਏ ਤੇ ਕੀ ਜਾਂਦਾ, ਬਸ ਆਹੀ ਚੀਜ਼ ਹੈ।
ਤੇ ਲਾਸਟ ਦੇ ਵਿੱਚ ਤੁਸੀਂ ਜਿਹੜਾ ਹੈ ਆਮ ਸੀਨੀਅਰ ਸਿਟੀਜ਼ਨ ਨੂੰ ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਸ ਮਕਸਦ ਨਾਲ ਅਸੀਂ ਜੁੜੇ ਹਾਂ, ਤੁਸੀਂ ਵੀ ਸਾਰੇ ਮੇਰੇ ਨਾਲ ਜੁੜੋ। ਸਮਾਜ ਦੀ ਜਿਹੜੀ ਭਲਾਈ ਕਰ ਜਾਵਾਂਗੇ, ਇਹ ਹੀ ਸਾਡੇ ਅਸਲੀ ਸੱਚਾਈ ਹੈ ਔਰ ਇਹ ਹੀ ਸਾਡੇ ਜੀਵਨ ਦਾ ਅਸਲੀ ਅਰਥ ਹੈ। ਤੇ ਤੁਸੀਂ ਮੇਰੇ ਨਾਲ ਜੁੜੋ, ਮੈਂਬਰਸ਼ਿਪ ਲਓ ਵੱਧ ਤੋਂ ਵੱਧ, ਤਾਂ ਕਿ ਅਸੀਂ ਹੁਣ ਜਿਹੜਾ 25 ਲੱਖ ਰੁਪਏ ਹੋਰ ਜਿਹੜਾ ਅਸੀਂ ਪਾਸ ਕਰਾਇਆ ਹੈ, ਉਹ ਹੁਣ ਨਵਾਂ ਹੁਣੇ ਹੀ ਪਾਸ ਹੋਇਆ, ਉਹਨੂੰ ਅਸੀਂ ਪਿੱਛੇ ਬਿਲਡਿੰਗ ਐਕਸਟੈਂਡ ਕਰਾਂਗੇ ਤੇ ਉਹਦੇ ਵਿੱਚ ਕੁਝ ਹੋਰ ਵੀ ਬਣਾ ਸਕੀਏ। ਤੁਹਾਡੀ ਰਾਏ ਜਾਣਾਂਗੇ, ਤੁਹਾਡੀ ਸਹਿਮਤੀ ਨਾਲ ਜੋ ਤੁਸੀਂ ਕਹੋਗੇ ਅਸੀਂ ਉਸ ਹਿਸਾਬ ਨਾਲ ਕੰਮ ਕਰਨਾ ਹੈ। ਤੇ ਬਾਕੀ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਤੁਹਾਨੂੰ ਮੇਰੇ ਵੱਲੋਂ ਬਲੈਸਿੰਗ ਹੈਗੀਆਂ, ਦੁਆਵਾਂ ਤੁਹਾਨੂੰ, ਕਿਉਂਕਿ ਤੁਸੀਂ ਲੋਕਾਂ ਨੇ ਮੈਨੂੰ ਦੁਬਾਰਾ ਇੱਕ ਨਵੀਂ ਇੱਜ਼ਤ ਦਿੱਤੀ ਹੈ, ਇੱਜ਼ਤ ਬਖਸ਼ੀ ਹੈ ਤੁਸੀਂ ਲੋਕਾਂ ਨੇ। ਤੁਹਾਡੇ ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਤੁਸੀਂ ਸੁਣ ਲਿਆ ਹਰਿੰਦਰ ਜੋਲੀ ਜੀ, ਜੋ ਐਮਸੀ ਵੀ ਨੇ, ਇਹਨਾਂ ਦੀ ਵਾਈਫ ਵੀ ਐਮਸੀ ਹੈ ਤੇ ਸੀਨੀਅਰ ਸਿਟੀਜ਼ਨ ਕੌਂਸਲਰ ਦੇ ਪ੍ਰਧਾਨ ਵੀ ਜਿਹੜੇ ਨੇ ਬਣੇ ਨੇ। ਕਹਿੰਦੇ ਨੇ ਆਪਣੇ ਲਈ ਤਾਂ ਸਾਰੇ ਹੀ ਕੁਛ ਨਾ ਕੁਛ ਕਰਦੇ ਨੇ, ਆਪਣੇ ਪਰਿਵਾਰ ਲਈ ਕਰਦੇ ਨੇ। ਅਗਰ ਕਿਸੇ ਦੇ ਲਈ ਕਰਾਂਗੇ ਤਾਂ ਪਰਮਾਤਮਾ ਵੀ ਖੁਸ਼ ਹੁੰਦਾ ਹੈ ਤੇ ਦਿਲ ਨੂੰ ਵੀ ਜਿਹੜਾ ਹੈ ਸਕੂਨ ਮਿਲਦਾ ਕਿ ਅਸੀਂ ਕਿਸੇ ਲਈ ਕੁਛ ਕੀਤਾ ਹੈ। ਕਹਿੰਦੇ ਨੇ ਪਰਮਾਤਮਾ ਕਰੇ ਹਜੇ ਜਿਹੜੀ ਹੈ ਸ਼ੁਰੂਆਤ ਜਿਹੜੀ ਹੈ ਖਰੜ ਤੱਕ ਹੋਵੇਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੂੰ ਕਾਮਯਾਬੀ ਮਿਲਦੀ ਜਾਏਗੀ, ਲੋਕ ਇਹਨਾਂ ਦੇ ਨਾਲ ਜੁੜਦੇ ਜਾਵਾਂਗੇ, ਉਸ ਤੋਂ ਬਾਅਦ ਖਰੜ ਤੋਂ ਬਾਹਰਲੇ ਲੋਕਾਂ ਦੀ ਵੀ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਮਿਲੇਗਾ। ਸਾਡੇ ਚੈਨਲ ਵੱਲੋਂ ਵੀ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਨੇ, ਪ੍ਰਧਾਨ ਬਣੇ ਨੇ ਇਹ, ਤੇ ਅਸੀਂ ਵੀ ਦੁਆਵਾਂ ਕਰਦੇ ਨੇ ਕਿ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ ਲੋਕ ਜ਼ਿਆਦਾ ਇਹਨਾਂ ਦੇ ਨਾਲ ਜੁੜਨ। ਜੋ ਇਹ ਮਕਸਦ ਲੈ ਕੇ ਚੱਲੇ ਨੇ, ਪਰਮਾਤਮਾ ਇਹਨਾਂ ਦੇ ਭਾਗ ਲਾਵੇ ਤੇ ਉਹ ਮਕਸਦ ਜਿਹੜਾ ਹੈ ਪੂਰਾ ਹੋਵੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
Thank you.